ਬਸੰਤ ਕੀ ਵਾਰ ਮਹੱਲ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਕਾ ਨਾਮ ਧਿਆਇ ਕੈ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਸੰਤ ਦੀ ਵਾਰ ਜਿਵੇਂ ਸੱਤੇ ਬਲਵੰਡ ਦੀ ਵਾਰ ਦੀਆਂ ਪੌੜੀਆਂ ਹੀ ਰਚੀਆਂ, ਇਹ ਬਸੰਤ ਦੀ ਵਾਰ ਦੀਆਂ ਵੀ ਪੌੜੀਆਂ ਹੀ ਰਚਦੇ ਹਨ।
ਬਸੰਤ ਕੀ ਵਾਰ ਮਹੱਲ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਬਸੰਤ ਰਾਗ ਦੀ ਵਾਰ ਨਾਮ ਹੈ ਦੋ ਸੂਰਮਿਆਂ ਦੇ ਮੁਕਾਬਲੇ ਦਾ। ਇੱਥੇ ਗੁਰਮੁਖਾਂ ਤੇ ਮਨਮੁਖਾਂ ਦਾ ਮੁਕਾਬਲਾ ਹੈ, ਗੁਰਮੁਖਾਂ ਦੀ ਜਿੱਤ ਹੈ, ਮਨਮੁਖਾਂ ਦੀ ਹਾਰ ਹੈ। ਵਿਵੇਕ ਤੇ ਮੋਹ ਦਾ ਮੁਕਾਬਲਾ ਹੈ, ਵਾਰ ਚੱਲਦੇ ਹਨ ਅਤੇ ਮੋਹ ਦੀ ਹਾਰ ਹੈ, ਵਿਵੇਕ ਦੀ ਜਿੱਤ ਹੈ। ਐਸੀ ਬਸੰਤ ਰਾਗ ਦੀ ਵਾਰ ਨਾਮ ਪੌੜੀਆਂ ਦਾ ਉਚਾਰਨ ਕਰਦੇ ਮਹੱਲ ਪੰਜਵਾਂ, ਮਹੱਲ ਪੰਜਵੇਂ ਸਰੂਪ ਮਹਾਰਾਜ ਸਾਹਿਬ ਬੋਲਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਕਾ ਨਾਮ ਧਿਆਇ ਕੈ।
ਗੁਰੂ ਮਹਾਰਾਜ ਸਾਹਿਬ ਜੀ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਹੇ ਭਾਈ, ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹੈ, ਉਹਦੇ ਅੰਮ੍ਰਿਤ ਨਾਮ ਨੂੰ ਧਿਆ ਕਰਕੇ ਧਿਆਕਾਰ ਬਿਰਤੀ, ਧਿਆਕਾਰ ਬਿਰਤੀ ਜਿਹੜੀ ਹੈ, ਤੂੰ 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 ਕਰਤਾ ਤੂੰ ਹੁਆ ਮੁਝ ਮੇ ਰਹਾ ਨ ਹੂੰ, ਜਿਹੜਾ ਉਸਦਾ Simran ਕਰਦਿਆਂ ਕਰਦਿਆਂ ਧਿਆਤਾ ਧਿਆਨ ਤੇ ਤ੍ਰਿਕੁਟੀ ਦਾ ਭਾਵ ਹੋ ਜਾਣਾ। ਇਸ ਪ੍ਰਕਾਰ ਸਾਧ ਸੰਗਤ ਧਿਆਕਾਰ ਬਿਰਤੀ ਕਰਕੇ ਧਿਆਉਣੇ ਵਾਲਾ ਜੋ ਇੱਕ ਤਾਂ ਧਿਆਤਾ ਅੰਤਾ ਕਰਨ ਤੇ ਧਿਆਨ ਹੈ ਬਿਰਤੀ ਦਾ ਜੁੜਿਆ ਹੋਇਆ, ਤੇ ਜਿਸ ਵਿੱਚ ਜੋੜਨਾ ਹੈ ਸੋ ਉਸ ਨੂੰ ਧਿਆਉਣਾ ਕਰ। ਇਸ ਪ੍ਰਕਾਰ ਮਹਾਰਾਜ ਦੇ ਨਾਮ ਨੂੰ ਧਿਆ ਕੇ
ਉਹ ਹਰਿਆ ਭਾਈ।
ਹੇ ਭਾਈ, ਇਹ ਮਨ ਸੁੱਕਾ ਹੋਇਆ ਹੈ, ਤ੍ਰਿਸ਼ਨਾ ਦੀ ਤਪਸ਼ ਕਰਕੇ ਅਗਿਆਨ ਰੂਪੀ ਸੂਰਜ ਨੇ ਰਾਗ ਦੁੱਖ ਰੂਪੀ ਕਿਰਨਾਂ ਨਾਲ ਇਸ ਮਨ ਨੂੰ ਸੁਕਾ ਦਿੱਤਾ ਹੈ। ਇਹ ਮਹਾਰਾਜ ਸਾਹਿਬ ਦਾ ਨਾਮ ਹੈ ਠੰਡ ਪਾਉਣ ਵਾਲਾ, ਵਰਖਾ ਦੀ ਨਿਆਈ। ਇਸ ਨੂੰ ਧਿਆ ਕਰਕੇ ਹੇ ਪਿਆਰੇ, ਹੇ ਭਾਈ, ਹਰਾ ਭਰਾ ਸਰਧਾ ਰੂਪੀ ਜੜ ਤੇਰੇ ਅੰਦਰ ਹੋ ਜਾਵੇ ਅੰਤਾ ਕਰਨ ਦੇ, ਅਤੇ ਫਿਰ ਸਤ ਸੰਤੋਖ ਦੇ ਪੱਤਰੇ ਨਿਕਲੇ ਆਉਣ, ਕਰੁਣਾ ਦੀਆਂ ਸੁੰਦਰ ਟਾਹਣੀਆਂ ਹੋ ਆਉਣ, ਧਰਮ ਦੇ ਫੁੱਲ ਲੱਗ ਜਾਣ, ਗਿਆਨ ਰੂਪੀ ਫਲ ਲੱਗ ਜਾਵੇ, ਅਨੁਭਵ ਪ੍ਰਕਾਸ਼ ਰੂਪੀ ਇਹਦੇ ਚੋਂ ਤ੍ਰਿਪਤੀ ਪ੍ਰਾਪਤ ਹੋ ਜੇ ਤੈਨੂੰ, ਇਹ ਹਰਾ ਭਰਾ ਹੋ ਜਾਏ ਭਾਈ।
ਉਹ ਹਰਿਆ ਭਾਈ। ਕਰਮ ਲਿਖੰਤੈ ਪਾਈਐ।
ਇਹ ਜਦੋਂ ਪੂਰਬਲੇ ਜਨਮਾਂ ਤੇ ਕੀਤੇ ਸੀ ਨਾ ਕਰਮ ਜਿਹੜੇ, ਉਹ ਪੁੰਨ ਕੀਤੇ ਹੋਇਆਂ ਅਨੁਸਾਰ ਇਹ ਕਲਯੁਗ ਦਾ ਜ਼ਮਾਨਾ ਜਿੱਥੇ ਥੋੜ੍ਹਾ ਚਿਰ ਸਾਧਨ ਕਰਿਆ ਕਲਿਆਣ ਹੋ ਜਾਂਦੀ ਹੈ। ਪੂਰਬਲੇ ਯੁੱਗਾਂ ਦੀ ਬਾਬਤ ਆਪ ਨੇ ਕਿਹਾ ਹੈ, ਪਾਇਆ ਮਾਨਸ ਦੇਹ ਨੂੰ ਪੂਰਬ ਜੁਗੀ ਜੋ ਕਰੀ ਕਮਾਈ। ਪੂਰਬਲੇ ਯੁੱਗਾਂ ਜਿਹੜੀ ਕਮਾਈ ਕੀਤੀ ਸੀ ਉਹਦਾ ਫਲ ਕਲਯੁਗ ਦੇ ਜ਼ਮਾਨੇ 'ਚ ਗੁਰਸਿੱਖੀ ਦੇ ਜੀਵਨ ਜਿਉਣ ਵਾਸਤੇ ਤੈਨੂੰ ਮਨੁੱਖਾ ਦੇਹ ਮਿਲੀ ਹੈ। ਸੋ ਇਸ ਪ੍ਰਕਾਰ ਪੂਰਬਲੇ ਕਰਮਾਂ ਲਿਖਿਆ ਅਨੁਸਾਰ ਇਹ ਕਲਯੁਗ ਜਦੋਂ ਸਤਿਗੁਰੂ ਜੀ ਨੇ ਇੱਕੋ ਪਰਮੇਸ਼ਰ ਦਾ ਹੀ ਉਪਦੇਸ਼ ਦੇਣਾ ਹੈ, ਹੋਰ ਸਾਰੇ ਕਰਮ ਧਰਮ ਛਡਾ ਦੇਣੇ ਹੈ। ਇਹੋ ਜਿਹਾ ਸਮਾਂ ਜਿਹੜਾ ਹੈ ਪੂਰਬਲੇ ਕਰਮਾਂ ਦੀ ਲਿਖਤ ਅਨੁਸਾਰ ਗੁਰਸਿੱਖੀ ਜੀਵਨ, ਗੁਰੂ ਗ੍ਰੰਥ ਸਾਹਿਬ ਜੀ ਨਿਰਪੱਖ ਉਪਦੇਸ਼ ਦੇਣ ਵਾਲੇ, ਗੁਰੂ ਕੀ ਸੰਗਤ ਪਰਮੇਸ਼ਰ ਦੇ ਲੜ ਲਾਉਣ ਵਾਲੀ, ਇਹ ਪੂਰਬਲੇ ਕਰਮ ਤੇਰੇ ਲਿਖਿਆ ਅਨੁਸਾਰ ਇਹ ਮਨੁੱਖਾ ਜਨਮ ਦੀ ਪ੍ਰਾਪਤੀ ਕੀਤੀ ਹੈ। ਤੈਂ ਇਹ ਰੁੱਤ ਮਨੁੱਖਾ ਜਨਮ ਦੀ ਕਲਯੁਗ ਦੇ ਜ਼ਮਾਨੇ ਦੀ ਅਵ ਰੁੱਤ ਨਾਮ ਰੇ, ਜਦੋਂ ਮਹਾਰਾਜ ਦੇ ਨਾਮ ਜਪਣ ਦੀ ਰੁੱਤ ਹੈ, ਇਹ ਬੜੀ ਸੋਭਨੀਕ ਅਵਸਥਾ ਹੈ।
ਇਹ ਰੁੱਤ ਸੁਹਾਈ। ਬਣ ਤਿਰਣ ਤਿਰਭਵਨ ਮੌਲਿਆ।
ਵੇਖ ਜਿਸ ਵਾਹਿਗੁਰੂ ਦੀ ਸੱਤਾ ਦੇ ਨਾਲ ਬਿਰਛ ਵੀ, ਕੱਖ ਵੀ, ਤਿੰਨੇ ਭੌਣ ਸਵਰਗ ਲੋਕ, ਮਾਤ ਲੋਕ, ਪਤਾਲ ਲੋਕ ਪ੍ਰਫੁੱਲਤ ਹੋ ਰਹੇ ਹੈ। ਉਹ ਪਰਮੇਸ਼ਰ ਇਹ ਤਿੰਨਾਂ ਵਿੱਚ ਹੀ ਮਿਲਿਆ ਹੈ, ਬਿਰਛਾਂ ਵਿੱਚ ਵੀ, ਕੱਖਾਂ ਵਿੱਚ ਵੀ, ਤਿੰਨਾਂ ਭਵਨਾਂ ਵਿੱਚ ਵੀ ਉਹ ਮੌਲਿਆ ਪ੍ਰਫੁੱਲਤ ਹੋ ਰਿਹਾ ਹੈ। ਇਸੇ ਪ੍ਰਕਾਰ ਜਿਸ ਵਾਹਿਗੁਰੂ ਦੀ ਸੱਤਾ ਨਾਲ ਬਣ ਸਰੀਰ ਅਤੇ ਤਿੰਨ ਇੰਦਰੇ ਤੇ ਤਿੰਨ ਭਵਨ ਜਾਗਣ ਸੁਪਨ ਸੁਖੋਪਤ, ਇਹ ਸਾਰੇ ਮੌਲ ਰਹੇ, ਪ੍ਰਫੁੱਲਤ ਹੋ ਰਹੇ ਹੈ। ਉਹ ਇਹਨਾਂ ਸਾਰਿਆਂ 'ਚ ਪਰਮੇਸ਼ਰ ਮਿਲਿਆ ਹੋਇਆ ਹੈ।
ਅੰਮ੍ਰਿਤ ਫਲ ਪਾਈ।
ਹੇ ਭਾਈ, ਪਰਮੇਸ਼ਰ ਦੇ ਨਾਮ ਦਾ ਬੀਜ ਬੀਜ ਕੇ ਜਿਹੜਾ ਅਮਰ ਹੋਣਾ, ਮੁਕਤ ਹੋਣਾ ਹੈ, ਮੁਕਤ ਰੂਪੀ ਅੰਮ੍ਰਿਤ ਫਲ ਨੂੰ ਪਾ, ਅੰਮ੍ਰਿਤ ਬ੍ਰਹਮਾਨੰਦ ਰੂਪੀ ਫਲ ਨੂੰ ਪਾਉਣਾ ਕਰ, ਅੰਮ੍ਰਿਤ ਨਾਮ ਕਰਕੇ ਇਸ ਫਲ ਨੂੰ ਪਾਉਣਾ ਕਰ। ਜਿਹੜੇ ਨਿਸ਼ਕਾਮ ਕਰਮ ਕਰਨੇ, ਬੀਜ ਬੀਜਣਾ ਹੈ ਅਤੇ ਜਿਹੜੀ ਉਪਾਸਨਾ ਕਰਨੀ ਹੈ, ਪੱਤਰ ਤੇ ਡਾਹਣੀਆਂ ਫੁੱਲ ਲੱਗਣੇ ਹੈ, ਜਿਹੜਾ ਮਹਾਰਾਜ ਸਰੂਪ ਦੀ ਸਿੱਖਿਆਤਾ ਹੋਣੀ ਹੈ, ਅਮਰ ਫਲ ਹੈ। ਇਸ ਅੰਮ੍ਰਿਤ ਫਲ ਨੂੰ ਪਾਉਣਾ ਕਰ ਮੁਕਤ ਹੋਣ ਰੂਪ।
ਮਿਲ ਸਾਧੂ ਸੁਖ ਊਪਜੈ।
ਕੁਸੰਗਤ ਨੂੰ ਛੱਡ ਦੇ, ਸਾਧੂ ਸ੍ਰੇਸ਼ਟ ਜੋ ਮਹਾਤਮਾ ਹਨ, ਜੋ ਪਰਮੇਸ਼ਰ ਦੇ Simran ਜੁੜੇ ਹੋਏ ਹੈ, ਉਹਨਾਂ ਦੀ ਸੰਗਤ 'ਚ ਮਿਲਣੇ ਕਰਕੇ ਆਤਮਾਨੰਦ ਦਾ ਸੁਖ ਤੇਰੇ ਅੰਦਰ ਪ੍ਰਗਟ ਹੋਵੇਗਾ, ਉਪਜੇਗਾ।
ਲੱਥੀ ਸਭ ਛਾਈ।
ਜਿਹੜੀ ਛਾਈ ਹੈ, ਜਿਵੇਂ ਪਾਣੀ ਦੇ ਉੱਤੇ ਸਾਧ ਸੰਗਤ ਜੀ ਪੜਦਾ ਪਿਆ ਹੁੰਦਾ, ਛੋਈ ਪਈ ਹੁੰਦੀ ਹੈ, ਜਾਲਾ ਜਿਹਾ ਪਿਆ ਹੁੰਦਾ, ਕਾਈ ਹੁੰਦੀ ਹੈ, ਇਸੇ ਪ੍ਰਕਾਰ ਅਵਿਦਿਆ ਨੇ ਜਿਹੜੀ, ਇਹ ਤੇਰਾ ਅੰਤःਕਰਨ ਜਿਹੜਾ ਹੈ ਸਰੋਵਰ ਦੀ ਨਿਆਈ ਹੈ, ਆਤਮ ਆਨੰਦ ਜਲ ਹੈ, ਉਹਦੇ 'ਚ ਵਿਦਿਆ ਦੀ ਕਾਈ ਛੋਈ ਪਈ ਹੋਈ ਹੈ, ਹੰਗਤਾ ਮਮਤਾ ਦਾ ਬੜਾ ਭਾਰੀ ਪੜਦਾ ਪਿਆ ਹੋਇਆ ਹੈ। ਇਹ ਛਾਈ ਵਿਦਿਆ ਦੀ ਜਿਹੜਾ ਪੜਦਾ ਹੈ ਇਹ ਲਹਿ ਜਾਵੇਗੀ ਜੇ ਸੰਗਤ ਦੇ ਨਾਲ ਪਰਮੇਸ਼ਰ ਦਾ ਭਜਨ ਕਰੇਗਾ, ਤੇਰੇ ਅੰਦਰ ਸੁਖ ਪ੍ਰਗਟ ਹੋ ਜਾਏਗਾ ਆਤਮ ਆਨੰਦ ਦਾ। ਅਵਿਦਿਆ ਦੀ ਕਾਈ ਛਾਈ ਪੜਦਾ ਇਹ ਲਹਿ ਜਾਵੇਗਾ, ਸਭ ਪਿਛਲਿਆਂ ਦਾ ਲਹਿ ਗਿਆ ਹੈ।
ਨਾਨਕ ਸਿਮਰੈ ਏਕ ਨਾਮ,
ਸਤਿਗੁਰੂ ਮਹਾਰਾਜ ਕਹਿੰਦੇ ਹਨ, ਜਿਹੜੇ ਭਾਈ ਇੱਕ ਅਦਵੈਤ ਰੂਪ ਪਰਮੇਸ਼ਰ ਦੇ ਨਾਮ ਦਾ Simran ਕਰਦੇ ਹਨ,
ਫਿਰ ਬਹੁੜ ਨਾ ਧਾਈ।
ਮੁੜ ਕੇ ਫਿਰ ਉਹਦੀ ਜੂਨਾਂ 'ਚ ਨਹੀਂ ਧਾਈ ਹੁੰਦੀ, ਉਹ ਜੂਨਾਂ 'ਚ ਨਹੀਂ ਆਉਂਦਾ ਜਾਂਦਾ। ਆਵਨ ਜਾਣ ਰਹੇ ਪਾਏ ਬਸਰਾਮ, ਇਸ ਪ੍ਰਕਾਰ ਉਹ ਵਾਹਿਗੁਰੂ ਦੇ ਸਰੂਪ 'ਚ ਟਿਕਾ ਪਾਉਂਦਾ ਹੈ। ਫਿਰ ਉਹ 84 ਲੱਖ ਜੂਨਾਂ ਦੇ ਧਾਵੇ ਦੌੜੇ 'ਚ ਹਲਕਾਰੇ ਦੀ ਨਿਆਈਂ ਨਹੀਂ ਦੌੜਦਾ ਹੈ।
ਪੰਜੇ ਬੱਧੇ ਮਹਾਬਲੀ,
ਜਿਹੜੇ ਵੱਡੇ ਬਲੀ ਆ ਨਾ, ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਧ ਸੰਗਤ ਜੀ ਬਸ ਨਹੀਂ ਆਉਂਦੇ। ਉਹਨਾਂ ਮਹਾਂਪੁਰਖਾਂ ਨੇ
ਪੰਜੇ ਬੱਧੇ ਮਹਾਬਲੀ,
ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਮਹਾਬਲੀ ਹੈ, ਉਹਨਾਂ ਮਹਾਂਪੁਰਖਾਂ ਨੇ ਬੰਨ੍ਹ ਲਏ ਹੈ, ਆਪਣੇ ਅਧੀਨ ਕਰ ਲਏ ਹਨ।
ਕਰ ਸੱਚਾ ਢੋਆ,
ਜਿਨ੍ਹਾਂ ਨੇ ਸੱਚੇ ਦਾ ਢੋਆ ਆਸਰਾ ਲੈਣਾ ਕੀਤਾ ਹੈ, ਸੱਚੇ ਦਾ ਢੋਆ ਮਿਲਾਪ ਕੀਤਾ ਹੈ, ਸੱਚਾ ਜਿਨ੍ਹਾਂ ਨੂੰ ਢੋਆ ਸੱਚੇ ਦਾ ਨਾਮ ਭੇਟਾ ਮਿਲਿਆ ਹੈ, ਉਹਨਾਂ ਨੇ ਸੱਚੇ ਪਰਮੇਸ਼ਰ ਦੇ ਪਾਸ ਢੋਆ ਤਨ ਮਨ ਧਨ ਅਰਪ ਕੇ ਇਹ ਢੋਆ ਭੇਟਾ ਕਰਕੇ ਮਹਾਰਾਜ ਦੀ ਇਸ ਪ੍ਰਕਾਰ ਸੱਚੇ ਦਾ ਢੋਆ ਆਸਰਾ ਲੈ ਕੇ ਉਹਨਾਂ ਨੇ ਇਹ ਸੱਚਾ ਆਸਰਾ ਲੈ ਕੇ ਸਾਧ ਸੰਗਤ ਜੀ ਬੜੇ ਬਲੀ ਸੀ ਜਿਹੜੇ ਇਹ ਬੰਨ੍ਹ ਲਏ ਹਨ, ਜਿਹੜੇ ਕਿਸੇ ਤੋਂ ਵੀ ਨਹੀਂ ਰੁਕਦੇ, ਸਾਰਿਆਂ ਨੂੰ ਖਰਾਬ ਕਰਦੇ ਹਨ।
ਆਪਣੇ ਚਰਨ ਜਪਾਇਨ,
ਮਹਾਰਾਜ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਚਰਨਾਂ ਦਾ ਧਿਆਨ ਦਿੱਤਾ ਹੈ। ਆਪਣੇ ਚਰਨਾਂ ਦੇ ਧਿਆਨ ਨੂੰ ਦੇ ਕੇ ਆਪਦਾ ਅੰਮ੍ਰਿਤ ਨਾਮ ਜਪਾਉਣਾ ਕੀਤਾ। ਚਰਨਾਂ ਦੇ ਅਧਿਸ਼ਟਾਨ ਸਰੂਪ ਨੇ ਆਪਦੇ ਚਰਨਾਂ ਕਮਲਾਂ ਧਿਆਨ ਰੂਪ ਜਾਪ ਕਰਾਇਆ ਹੈ।
ਵਿੱਚ ਦਈਓ ਖੜੋਆ,
ਜਿਨ੍ਹਾਂ ਦੇ ਹਿਰਦੇ 'ਚ ਜਾਪ ਹੈ ਨਾ ਮਹਾਰਾਜ ਦਾ, ਮਰਨ ਕਿਹਾ ਨਾਵੈ ਅੰਦਰ ਹਉ ਵਸਾ ਨਾਉ ਵਸੈ ਮਨ ਆਏ। ਅਸੀਂ ਭਾਈ ਮਹਾਰਾਜ ਕਹਿੰਦੇ ਨਾਮ ਦੇ ਅੰਦਰ ਵਸਦੇ ਹਾਂ, ਜਿਸ ਦੇ ਵਿੱਚ ਨਾਮ ਆ ਕੇ ਵਸ ਜਾਂਦਾ ਉੱਥੇ ਅਸੀਂ ਆਪ ਆ ਕੇ ਵਸ ਜਾਂਦੇ ਹਾਂ। ਇਸ ਪ੍ਰਕਾਰ ਨਾਵੈ ਅੰਦਰ ਹਉ ਵਸਾ, ਨਾਮ ਜਿਸ ਦੇ ਅੰਦਰ ਆ ਉਹਦੇ ਹਉਮੈ ਵਸ ਹੋ ਜਾਂਦੀ ਹੈ। ਤੇ ਨਾਮ ਵਸੈ ਮਨ ਆਏ, ਜਿਨ੍ਹਾਂ ਦੇ ਮਨ 'ਚ ਨਾਮ ਆ ਵਸਦਾ ਉਹਨਾਂ ਦੇ ਮਨ 'ਚ ਮਹਾਰਾਜ ਕਹਿੰਦੇ ਅਸੀਂ ਆਪ ਆ ਕੇ ਵਸ ਜਾਂਦੇ ਹਨ।
ਵਿੱਚ ਦਈਓ ਖੜੋਆ,
ਇਸ ਪ੍ਰਕਾਰ ਦਈ ਜੋ ਪ੍ਰੇਰਕ ਦਾ ਨਾਮ ਹੈ, ਦਈ ਦਿਆਲੂ ਦੀ ਧਾਤ ਹੈ, ਸੋ ਦਈ ਪ੍ਰੇਰਕ ਜੋ ਪਰਮੇਸ਼ਰ ਹੈ ਉਹਦੇ ਹਿਰਦੇ 'ਚ ਖੜੋਆ ਨਾਮ ਸਥਿਤ ਹੋ ਗਿਆ ਹੈ।
ਰੋਗ ਸੋਗ ਸਭ ਮਿਟ ਗਏ।
ਉਹਨਾਂ ਦੇ ਸਾਧ ਸੰਗਤ ਜੀ ਹੰਕਾਰ ਦਾ ਜਿਹੜਾ ਰੋਗ ਹੈ, ਅਗਿਆਨ ਦਾ ਰੋਗ ਹੈ, ਵਿਕਾਰਾਂ ਦੇ ਰੋਗ ਹੈ, ਵਿਛੋੜੇ ਕਰਕੇ ਜਿਹੜਾ ਸੋਗ ਚਿੱਦਾ ਮੁਰਝਾਉਣਾ ਹੈ, ਇਹ ਸਾਰੇ ਉਹਨਾਂ ਦੇ ਦੁੱਖ ਮਿਟ ਗਏ ਹਨ।
ਨਿਤ ਨਵਾ ਨਿਰੂਆ।
ਨਿਤਾ ਪਰਤੀ ਨਵਾਂ ਜੋ ਮਹਾਰਾਜ ਸਾਹਿਬ ਮੇਰਾ ਨਿਤ ਨਵਾਂ, ਉਸ ਦਾ ਨਾਮ ਜਪ ਕੇ ਨਿਰੋਆ ਅਰੋਗ ਹੋ ਗਿਆ। ਕਿਸੇ ਪ੍ਰਕਾਰ ਦਾ ਰੋਗ ਨਹੀਂ ਰਿਹਾ ਉਹਦੇ ਅੰਦਰ, ਨਾ ਕਾਮ ਦਾ, ਨਾ ਕ੍ਰੋਧ ਦਾ, ਨਾ ਲੋਭ ਦਾ, ਨਾ ਮੋਹ ਦਾ, ਨਾ ਹੰਕਾਰ ਦਾ, ਨਾ ਅਗਿਆਨ ਦਾ। ਉਹ ਨਵੇਂ ਸਰੂਪ ਨੂੰ ਨਿਤ ਜਪ ਕੇ ਸਾਹਿਬ ਮੇਰਾ ਨਿਤ ਨਵੇਂ ਨੂੰ ਨਿਰੋਆ ਅਰੋਗ ਹੋ ਗਏ ਹੈ। ਅਥਵਾ ਨਿਤ ਨਵਾਂ ਨਿਰੋਆ, ਨਿਤ ਨਵੀਨ ਸਰੂਪ ਨੂੰ ਪਾ ਕੇ ਨਿਰੋਆ ਅਰੋਗ ਹੋ ਗਿਆ ਹੈ। ਨਵੇਂ ਤੋਂ ਨਵੀਨ ਸਰੂਪ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ।
ਦਿਨ ਰੈਣ ਨਾਮ ਧਿਆਇ ਦਾ,
ਜਿਹੜਾ ਭਾਈ ਰਾਤ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ, ਚਿੱਤ ਨੂੰ ਇਕਾਗਰ ਕਰਕੇ,
ਫਿਰ ਪਾਏ ਨਾ ਮੂਆ।
ਉਹ ਸਾਧ ਸੰਗਤ ਜੀ ਮਰੀ ਪੈ ਜਾਂਦੀ ਹੈ, ਭੇਡਾਂ ਨੂੰ ਬਿਮਾਰੀ ਪੈਂਦੀ ਹੈ, ਊਠਾਂ ਨੂੰ ਲਾਗ ਦੀ ਬਿਮਾਰੀ ਹੁੰਦੀ ਹੈ, ਫਿਰ ਸਾਰੇ ਟੋਲੇ ਹੀ ਗਲ ਜਾਂਦੇ ਹੈ। ਇਹ ਮਰੀ ਪੈਣੀ ਹੈ। ਜਿਸ ਪ੍ਰਕਾਰ ਕਿਸੇ ਨੂੰ ਅਤੀਸਾਰ ਲੱਗ ਜਾਣੇ, ਉਛਾਲੀ ਲੱਗ ਜਾਣੀ, ਇਹਨੂੰ ਕਹਿੰਦੇ ਡਾਲ ਦੀ ਬਿਮਾਰੀ, ਮਰੀ ਦੀ ਬਿਮਾਰੀ ਪੈ ਗਈ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਫਿਰ ਪਾਏ ਨਾ ਮੂਆ।
ਉਹ ਫਿਰ ਸਾਧ ਸੰਗਤ ਜੀ ਪਾਏ ਨਾ ਮੋਆ, ਡਾਲ ਦੀ ਬਿਮਾਰੀ ਦੀ ਨਿਆਈ ਉਹਨਾਂ ਨੂੰ ਬਕਾਰਾ ਰੂਪੀ ਅਤੀਸਾਰ ਨਹੀਂ ਲੱਗਦੇ ਹਨ ਅਤੇ ਹੰਕਾਰ ਕਰਨ ਨੂੰ ਉਛਾਲੀ ਨਹੀਂ ਲੱਗਦੀ। ਇਸ ਪ੍ਰਕਾਰ ਮਰੀ ਦੀ ਬਿਮਾਰੀ ਨਹੀਂ ਉਹਨਾਂ ਨੂੰ ਪੈਂਦੀ। ਫਿਰ ਪਾਏ ਨਾ ਮੋਆ, ਉਹ ਮਿਰਤੂ ਨਹੀਂ ਪਾਉਂਦੇ, ਮਰਨ ਤੋਂ ਰਹਿਤ ਹੋ ਜਾਂਦੇ ਹਨ।
ਜਿਸ ਤੇ ਉਪਜਿਆ ਨਾਨਕਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਜਿਸ ਵਾਹਿਗੁਰੂ ਦੇ ਸਰੂਪ ਤੋਂ ਅਗਿਆਨ ਕਰਕੇ ਇਹ ਜੀਵ ਭਾਵ ਵਿੱਚ ਪੈਦਾ ਹੋਇਆ ਹੈ,
ਸੋਈ ਫਿਰ ਹੋਆ।
ਉਹੋ ਹੀ ਬ੍ਰਹਮ ਦਾ ਰੂਪ ਹੀ ਉਲਟ ਕੇ ਹੋ ਗਿਆ। ਜਿਸ ਪ੍ਰਕਾਰ ਸਾਗਰ ਬੂੰਦ ਮਿਲੇ, ਜਿਸ ਪ੍ਰਕਾਰ ਸਮੁੰਦਰ 'ਚ ਬੂੰਦ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਂਦੀ ਹੈ, ਐ ਬ੍ਰਹਮ ਦੇ ਵਿੱਚ ਮਿਲ ਕੇ ਜੀਵ ਜਿਹੜਾ ਬੂੰਦ ਤੁੱਛ ਸੀ ਅਲਪੱਗ, ਉਹੀ ਰੂਪ ਬ੍ਰਹਮ ਰੂਪ ਹੀ ਹੋ ਗਿਆ।
ਕਿਥੋਂ ਉਪਜੈ ਕਹਿ ਰਹੈ,
ਇਹ ਪ੍ਰਸ਼ਨ ਕਰਦੇ ਹਨ ਸਿੱਖ ਮਹਾਰਾਜ, ਇਹ ਜੀਵ ਕਿੱਥੋਂ ਪੈਦਾ ਹੁੰਦਾ ਹੈ ਤੇ ਕਿੱਥੇ ਰਹਿੰਦਾ ਹੈ ਸਥਿਤ ਹੋ ਕੇ, ਤੇ ਕਿਹਦੇ ਵਿੱਚ ਇਹ ਲੀਨ ਹੁੰਦਾ ਹੈ?
ਕਹਿ ਮਾਹਿ ਸਮਾਵੈ।
ਇਹ ਪ੍ਰਸ਼ਨ ਗੁਪਤ ਹੈ ਸਿੱਖਾਂ ਦਾ। ਤਾਂ ਮਹਾਰਾਜ ਸਾਹਿਬ ਉਸ ਨੂੰ ਬੇਅੰਤ ਕਹਿੰਦੇ ਹਨ ਕਿ ਉਹਦਾ ਬੇਅੰਤ ਦਾ ਅੰਤ ਨਹੀਂ, ਪਰ ਕਿੱਥੋਂ ਉਪਜੈ? ਬ੍ਰਹਮ ਵਿੱਚੋਂ ਹੀ ਪੈਦਾ ਹੁੰਦਾ ਹੈ ਤੇ ਬ੍ਰਹਮ ਵਿੱਚ ਹੀ ਸਥਿਤ ਰਹਿੰਦਾ ਹੈ ਤੇ ਬ੍ਰਹਮ ਦੇ ਵਿੱਚ ਹੀ ਸਮਾਉਂਦਾ, ਲੀਨ ਹੁੰਦਾ ਹੈ। ਇਹ ਗਿਆਨ ਕਾਂਡੀਆਂ ਦੇ ਮਤ ਅਨੁਸਾਰ ਇਸ ਪ੍ਰਕਾਰ ਦਾ ਅਰਥ ਗੁਪਤ ਰੂਪ ਕਰਕੇ ਸਮਝਣਾ।
ਜੀਅ ਜੰਤ ਸਭ ਖਸਮ ਕੇ।
ਹੇ ਮਹਾਰਾਜ, ਜੀ ਜੰਤ ਕਿੰਨੇ ਕੁ ਹੈ ਜੇ ਪੁੱਛੋ ਤਾਂ ਕਹਿੰਦੇ ਜੀ ਜੋ ਬ੍ਰਹਮਾ ਆਦਿਕ ਹੈ, ਜੰਤ ਜੋ ਛੋਟੇ ਮੱਛਰ ਆਦਿਕ ਹੈ, ਹਸਤੀ ਤੇ ਕੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕੀੜੀ ਤੋਂ ਲਾ ਕੇ ਹਾਥੀ ਤੱਕ ਜਿਹਨੇ ਸਥੂਲ ਜਾਨਵਰ ਤੇ ਸੂਖਮ ਹੈ, ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਫੁੱਲਤ ਹੋ ਰਿਹਾ। ਇਸੇ ਪ੍ਰਕਾਰ
ਜੀਅ ਜੰਤ ਸਭ ਖਸਮ ਕੇ,
ਇਹ ਜਿੰਨੇ ਜੀ ਜੰਤ ਛੋਟੇ ਵੱਡੇ ਜੀਆਂ ਰੂਪੀ ਬਾਜੇ ਜੀ ਮਾਤਰ ਸਾਰੇ ਮਾਲਕ ਦੇ ਬਣਾਏ ਹੋਏ ਆ।
ਕੌਣ ਕੀਮਤ ਪਾਵੈ।
ਇਹਨਾਂ ਦੀ ਪਰਮੇਸ਼ਰ ਆਪ ਹੀ ਜਾਣਦਾ ਕੀਮਤ ਨੂੰ, ਜਿਨ ਸਾਰੇ ਮੱਥੇ ਤੇ ਲੇਖ ਲਿਖਿਆ ਉਹਨਾਂ ਦੇ। ਹੋਰ ਕੋਈ ਜੀਵ ਤੁਛ ਜਿਹੜਾ ਅਲਪਾਗੋ ਹੈ, ਕੌਣ ਕੀਮਤ ਪਾ ਸਕਦਾ? ਆਪਦੀ ਰਚਨਾ ਨੂੰ ਪਰਮੇਸ਼ਰ ਆਪ ਹੀ ਜਾਣਦਾ ਹੈ।
ਕਹਿਨ ਧਿਆਇਨ ਸੁਣਨ ਨਿਤ।
ਫੇਰ ਮਹਾਰਾਜ ਕਹਿੰਦੇ ਜਿਹੜੇ ਕਹਿੰਦੇ ਆ ਪਰਮੇਸ਼ਰ ਦੇ ਨਾਮ ਨੂੰ ਸਰਧਾ ਰੂਪੀ ਜ਼ਬਾਨ ਦੇ ਨਾਲ ਸੁਣਦੇ ਐ, ਵਿਸ਼ਵਾਸ ਰੂਪੀ ਕੰਨਾਂ ਦੇ ਨਾਲ ਕਹਿਣ,
ਕਹਿਨ ਧਿਆਇਨ ਸੁਣਨ ਨਿਤ।
ਜਿਹੜੇ ਪ੍ਰੀਤ ਰੂਪੀ ਜ਼ਬਾਨ ਨਾਲ ਕਹਿੰਦੇ ਐ ਅਤੇ ਧਿਆਉਂਦੇ ਹਨਗੇ, ਕਹਿਣ ਧਿਆਇਨ ਧਿਆਉਂਦੇ ਹਨ, ਧਿਆਕਾਰ ਬਿਰਤੀ ਕਰਕੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਹਉਮੈ ਛੱਡ ਕੇ ਜਿਹੜੇ ਧਿਆਉਂਦੇ ਹਨ ਅਤੇ ਸਰਧਾ ਦੇ ਵਿਸ਼ਵਾਸ ਰੂਪੀ ਕੰਨਾਂ ਨਾਲ ਜਿਹੜੇ ਨਿਤ ਮਹਾਰਾਜ ਦੇ ਨਾਮ ਨੂੰ ਸਰਵਣ ਕਰਦੇ ਆ,
ਸੁਣਨ ਸੁਣਨ ਨਿਤ, ਸੇ ਭਗਤ ਸੁਹਾਵੈ।
ਉਹ ਮਹਾਰਾਜ ਦੇ ਭਗਤ ਹੈ। ਸਾਧ ਸੰਗਤ ਜੀ, ਸੁਹਾਵਾ ਸੋਭਨੀਕ ਹਨ, ਉਹ ਕੁੱਲ ਦੁਨੀਆ 'ਚ ਲੁਕੇ ਛਿਪੇ ਨਹੀਂ ਹਨ, ਇਸ ਲੋਕ 'ਚ ਵੀ ਪਰਲੋਕ 'ਚ ਵੀ ਉਹ ਸੋਭਨੀਕ ਹੋ ਰਹੇ ਹਨ।
ਅਗਮ ਅਗੋਚਰ ਸਾਹਿਬੂ।
ਅਗਮ ਜੋ ਮਨ ਦੇ ਸੰਕਲਪ ਦਾ ਵਿਸ਼ਾ ਨਹੀਂ ਹੈ, ਅਗਮ ਸ਼ਾਸਤਰਾਂ ਕਰਕੇ ਵੀ ਜੋ ਅਗੰਮ ਹੈ, ਅਗੋਚਰ ਇੰਦਰੀਆਂ ਦਾ ਵਿਸ਼ਾ ਵੀ ਨਹੀਂ, ਅੱਖਾਂ ਨਾਲ ਵੇਖਿਆ ਨਹੀਂ ਜਾਂਦਾ ਰੂਪ ਨਾ ਹੋਣੇ ਤੇ, ਕੰਨਾਂ ਨਾਲ ਸੁਣਿਆ ਨਹੀਂ ਜਾਂਦਾ ਆਵਾਜ਼ ਨਾ ਹੋਣੇ ਕਰਕੇ, ਰਸਨਾ ਨਾਲ ਰਸ ਨਾ ਹੋਣੇ ਕਰਕੇ ਸਮਝਿਆ ਨਹੀਂ ਜਾਂਦਾ ਮਿੱਠਾ ਕੌੜਾ ਕਸੈਲਾ ਆਦਿਕ। ਅਤੇ ਇਸੇ ਪ੍ਰਕਾਰ ਰੂਪ ਨਹੀਂ ਨੇਤਰਾਂ ਦਾ ਵਿਸ਼ਾ ਕਰਕੇ ਵੇਖਿਆ ਜਾਵੇ। ਇਸੇ ਪ੍ਰਕਾਰ ਨਾ ਸੁਗੰਧੀ ਦੁਰਗੰਧੀ ਨਹੀਂ ਨਾਸਾਂ ਨਾਲ ਪਰਖਿਆ ਜਾਵੇ, ਠੰਡ ਤੱਤ ਨਹੀਂ ਚਮੜੀ ਨਾਲ ਪਰਖਿਆ ਜਾਵੇ। ਇਸ ਪ੍ਰਕਾਰ ਇੰਦਰੀਆਂ ਦੇ ਵਿਸ਼ਿਆਂ ਤੋਂ ਅਗੋਚਰ ਹੈ।
ਸਾਹਿਬੂ।
ਅਤੇ ਸਾਹਿਬ ਉਹ ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਉਹ ਮਾਲਕ ਹੈ।
ਦੂਸਰ ਲਵੈ ਨਾ ਲਾਵੈ।
ਉਸ ਪਰਮੇਸ਼ਰ ਦੇ ਦੂਸਰਾ ਬਰਾਬਰ ਲਵਾ ਸਦਰਸ ਲਾਇਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ ਕਿ ਦੂਸਰਾ ਉਸ ਪਰਮੇਸ਼ਰ ਦੇ ਤੁਲ ਕੋਈ ਹੈ।
ਸਚ ਪੂਰੈ ਗੁਰ ਉਪਦੇਸਿਆ।
ਵਿਚਾਰ ਨਾ ਕਰੋ, ਬਰਾਬਰ ਨਹੀਂ ਕੋਈ ਲਾਇਆ ਜਾ ਸਕਦਾ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਸਚ ਪੂਰੈ ਗੁਰ ਉਪਦੇਸਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚਾ ਉਪਦੇਸ਼ ਪੂਰਨ ਸਤਿਗੁਰੂ ਜੀ ਨੂੰ ਬਖਸ਼ਿਆ
ਨਾਨਕ ਸੁਣਾਵੈ।
ਇਹ ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਭਾਈ ਅਸੀਂ ਸੰਗਤਾਂ ਦੇ ਤਾਂ ਹੀ ਸੁਣਾ ਰਹੇ ਹਾਂ। ਇਹ ਸੱਚਾ ਪੂਰੇ ਗੁਰਾਂ ਦਾ ਉਪਦੇਸ਼ ਹੈ। ਇਹ ਸਤਿਗੁਰੂ ਜੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਅਸੀਂ ਸੁਣਾ ਰਹੇ ਹਾਂ। ਇਹ ਤਿੰਨਾਂ ਪੌੜੀਆਂ ਵਾਲੀ ਵਾਰ ਇੰਨੀ ਰਚੀ ਹੈ। ਇਹਦੀ ਉਥਾਨਕਾ ਇਸ ਪ੍ਰਕਾਰ ਹੈ। ਸਤਿਗੁਰੂ ਜੀ ਜਦੋਂ ਬਸੰਤ ਰਾਗ ਦੀ ਵਾਰ ਸ਼ੁਰੂ ਕੀਤੀ ਹੈ, ਉਸ ਵਕਤ ਵੱਡਾ ਦਿਨ ਆ ਗਿਆ ਸੀ, ਲੰਗਰ ਤਿਆਰ ਹੋ ਗਿਆ ਸੀ ਤੇ ਲਾਂਗਰੀ ਸਿੰਘ ਹੱਥ ਜੋੜ ਕੇ ਖੜਾ ਰਿਹਾ ਮਹਾਰਾਜ ਦੇ ਅੱਗੇ। ਗੁਰੂ ਮਹਾਰਾਜ ਸਾਹਿਬ ਜੀ ਜਦੋਂ ਤਿੰਨ ਪੌੜੀਆਂ ਰਚ ਚੁੱਕੇ ਤਾਹਾਂ ਨੂੰ ਦ੍ਰਿਸ਼ਟੀ ਕਰਕੇ ਤੱਕਿਆ, ਸਿੱਖ ਹੱਥ ਜੋੜੀ ਖੜਾ। ਮਹਾਰਾਜ ਕਹਿੰਦੇ ਆ ਭਾਈ, ਕਹਿੰਦੇ ਮਹਾਰਾਜ ਭੋਜਨ ਤਿਆਰ ਹੈ। ਹਜ਼ੂਰ ਨੇ ਉਸ ਵੇਲੇ ਭੋਜਨ ਦਾ ਸਤਿਕਾਰ ਕਰਨ ਵਾਸਤੇ ਗਰੀਬ ਨਵਾਜ਼ ਜੀ ਨੂੰ ਕਹਿੰਦੇ ਇੰਨੀ ਵਾਰ ਹੀ ਰਚੀ। ਫਿਰ ਦੁਬਾਰਾ ਦੂਸਰੀ ਵਾਰ ਪੌੜੀਆਂ ਨਹੀਂ ਰਚੀਆਂ, ਇੰਨੀ ਤਿੰਨਾਂ ਪੌੜੀਆਂ ਵਾਲੀ ਇਹ ਵਾਰ ਰਹਿਣ ਦਿੱਤੀ। ਇਹ ਅੰਨ ਦਾ ਸਤਿਕਾਰ ਕੀਤਾ ਮਹਾਰਾਜ ਜੀ ਨੇ। ਇਸ ਸਤਿਕਾਰ ਨੂੰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਸੰਗਤ ਦੇ ਅੰਦਰ ਅੰਮ੍ਰਿਤ ਰੂਪ ਬਾਣੀ ਜਿਹੜੀ ਹੈ ਇਹ ਇੰਨੀ ਫੇਰ ਸਤਿਗੁਰਾਂ ਦੀ ਮਰਜ਼ੀ ਐਵੇਂ ਸੀ, ਇਹ ਤਿੰਨ ਪੌੜੀਆਂ ਦੀ ਰਚਨੀ ਸੀ, ਇੰਨੀ ਰਚ ਕੇ ਹੀ ਇਸ ਦਾ ਭੋਗ ਪਾਇਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਸ ਵਾਰ ਦੇ ਤਾਈਂ ਬਾਬੂ ਤੇਜਾ ਸਿੰਘ ਜੀ ਕਿਤੇ ਹਜ਼ੂਰ ਸਾਹਿਬ ਗਏ ਹਨ। ਹਜ਼ੂਰ ਸਾਹਿਬ ਜਾ ਕੇ ਉਹਨਾਂ ਨੇ ਰਾਹ ਦੇ ਵਿੱਚੋਂ ਕਿਤੇ ਆਉਂਦਿਆਂ ਨੇ ਜਾਂ ਤਾਂ ਕੋਈ ਕਾਪੀ ਤਿਆਰ ਕੀਤੀ ਹੈ ਤੇ ਜਾਂ ਉਹਨਾਂ ਨੂੰ ਕੋਈ ਖਰੜਾ ਮਿਲਿਆ। ਉਹਨੇ ਕਿਹਾ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਗਿਆ ਸਾਨੂੰ 15 ਪੌੜੀਆਂ ਵਾਲੀ ਬਸੰਤ ਦੀ ਵਾਰ ਮਿਲੀ ਹੈ, ਜਿਹਦੇ 'ਚ ਨਾਲ ਸ਼ਲੋਕ ਲਿਖੇ ਹੈ। ਸ਼ਲੋਕਾਂ ਵਿੱਚ ਅੱਠਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਲਿਖਿਆ ਹੈ। ਉਹ ਸ਼ਲੋਕ ਲਿਖਿਆ, ਵਾਹਿਗੁਰੂ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵ ਦੇ ਪਾਰ ਉਤਾਰਨ ਹਾਰ, ਗੁਰੂ ਨਾਨਕ ਪੂਰਨ ਸੰਤ, ਨਾਲ ਮਹੱਲਾ ਇਉਂ ਲਿਖਿਆ। ਇਸ ਪ੍ਰਕਾਰ ਦੀ ਰਚਨਾ ਰਚੀ ਹੈ ਅਤੇ ਛੇਵੇਂ ਪਾਤਸ਼ਾਹ ਦੇ ਮਹੱਲੇ ਤੇ ਸ਼ਲੋਕ ਰਚੇ ਹੈ, ਸੱਤਵੇਂ ਪਾਤਸ਼ਾਹ ਦੇ ਮਹੱਲੇ ਤੇ ਸ਼ਲੋਕ ਰਚੇ ਹੈ। ਇਸ ਪ੍ਰਕਾਰ ਤਿੰਨਾਂ ਪਾਤਸ਼ਾਹਾਂ ਦੀ ਬਾਣੀ ਨਹੀਂ ਨਾ Gurbani 'ਚ ਲਿਖੀ ਹੋਈ। ਛੇਵੇਂ ਪਾਤਸ਼ਾਹ ਤਾਂ 9 ਧੁਨਾਂ ਹੀ ਉਚਾਰੀਆਂ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਹਨਗੀਆਂ। ਸੱਤਵੇਂ ਨੂੰ ਬਾਣੀ ਦਾ ਪ੍ਰਚਾਰ ਹੀ ਕੀਤਾ, ਅੱਠਵੇਂ ਨੂੰ ਵੀ ਇੰਨੀ ਬਾਣੀ ਪਿਆਰ ਨਾਲ ਪੜ੍ਹੀ ਹੈ। ਜਿਸ ਵੇਲੇ ਸਿੱਖ ਨੂੰ ਮਹਾਰਾਜ ਨੂੰ ਪਰਖਣ ਗਿਆ, ਸੂਈ ਪਾਵੇ 'ਚ ਮੋਮ ਵਾਂਗੂ ਢਲ ਗਈ ਸੀ, ਇੰਨੀ ਪਿਆਰ ਨਾਲ ਬਾਣੀ ਗੁਰੂ ਹਰਕ੍ਰਿਸ਼ਨ ਸਾਹਿਬ ਪੜ੍ਹਿਆ ਕਰਦੇ। ਇਸ ਪ੍ਰਕਾਰ ਇਹਨਾਂ ਗੁਰਾਂ ਦੀ ਬਾਣੀ ਨੂੰ ਇਹਨਾਂ ਨੇ ਕਿੱਥੋਂ ਲਿਆ? ਦਰਬਾਰੀ ਦਾਸ ਹੈ ਇੱਕ, ਬੈਰੋਂ ਕੀ ਉਹਦੀ ਹਰਜਸ ਪੋਥੀ ਪਈ ਹੈ ਲਿਖੀ ਹੋਈ, ਮਹਾਰਾਜ ਦੀ ਦੇਹ ਜਿੰਨੀ ਹੈ ਲਿਖਤ ਦੀ ਪੋਥੀ ਹੈ, ਉਹਦੇ ਵਿੱਚ ਦਾਸ ਨੇ ਦੇਖੀ ਹੈ, ਉੱਥੋਂ ਉਹਨੂੰ ਕਵਿਤਾ ਲਈ ਹੈ। ਹੈ ਦਰਬਾਰੀ ਦਾਸ ਦੀ ਕਵਿਤਾ ਅਤੇ ਗੁਰੂ ਸਾਹਿਬ ਦੇ ਨਾਂ ਸਾਧ ਸੰਗਤ ਜੀ ਰੱਖ ਕੇ ਵੀ ਦਸਾਂ ਪਾਤਸ਼ਾਹਾਂ ਦਾ ਸਰੂਪ ਇਉਂ ਬਣ ਸਕਦਾ। ਆਹ ਯਤਨ ਕਰਨ ਵਾਸਤੇ ਇਉਂ ਨਹੀਂ ਸਮਝਿਆ ਜੇ ਪਹਿਲੇ ਪਾਤਸ਼ਾਹ ਬੋਲੇ ਤਾਂ ਵੀ ਦਸੇ ਪਾਤਸ਼ਾਹ ਹੀ ਹੈ, ਜੇ ਦੂਜੇ ਪਾਤਸ਼ਾਹ ਦੀ ਬਾਣੀ ਹੈ ਤਾਂ ਵੀ ਦਸਾਂ ਪਾਤਸ਼ਾਹਾਂ ਦੀ ਹੈ, ਇੱਕ ਜੋਤ ਨਹੀਂ ਮਾਨੀ। ਸੋ ਜੋਤ ਉਹ ਜੁਗਤ ਸਾਸੈ ਕਾਇਆ ਫੇਰ ਪਲਟੀਐ। ਇਉਂ ਆਪਦੇ ਭਰਮ ਨੂੰ ਮੇਟਣ ਵਾਸਤੇ ਅਤੇ ਲੋਕਾਂ ਦੀਆਂ ਸ਼ੰਕਾ ਮੇਟਣ ਵਾਸਤੇ ਉਹਨਾਂ ਨੂੰ 15 ਪੌੜੀਆਂ ਵਾਲੀ ਇਹ ਬਸੰਤ ਦੀ ਵਾਰ ਬਣਾ ਦਿੱਤੀ। ਉਹ ਦਾਸ ਦੀਆਂ ਅੱਖਾਂ ਉੱਤੇ ਵਿੱਚ ਰਾਏਪੁਰ ਜਦੋਂ ਗਏ ਹੈ, ਉੱਥੇ ਇੱਕ ਪ੍ਰੇਮੀ ਨੂੰ ਦਿਖਾਈ ਸੀ ਕਿ ਜੀ ਆਹ ਵਾਰ ਹੈ, ਪੜ੍ਹ ਲਓ, ਵੇਖ ਲਓ। ਮੈਂ ਕਿਹਾ ਵੀ ਮੈਂ ਵੇਖ ਤਾਂ ਲਈ ਹੈ, ਪਰ ਰੱਖਣ ਦੀ ਮੈਨੂੰ ਲੋੜ ਨਹੀਂ, ਜਿਹੜੀ ਗੁਰੂ ਸਾਹਿਬ ਨੇ ਕੀਤੀ ਹੈ ਉਹ ਤੋਂ ਉਲਟ ਜਿਹੜਾ ਆਦਮੀ ਬਣਾਉਂਦਾ ਹੈ ਉਹ ਆਪਦੀ ਗਲਤੀ ਨੂੰ ਮਹਿਸੂਸ ਨਹੀਂ ਕਰਦਾ, ਚੋਰੀ ਕਰਦਾ। ਮੈਂ ਦਰਬਾਰੀ ਦਾਸ ਦੀ ਪੋਥੀ 'ਚ ਵੇਖਿਆ ਹੈ ਲਿਖੀ ਹੋਈ ਕਵਿਤਾ, ਉਹ ਦਰਬਾਰੀ ਦਾਸ ਦੀ ਰਚਨਾ ਹੈ ਅਤੇ ਮਹਾਰਾਜ ਦੇ ਉੱਤੇ ਮੁਹੱਲੇ ਲਿਖੇ ਹੈ, ਸੱਤਵੇਂ ਦੇ ਅਤੇ ਛੇਵੇਂ ਦੇ ਅਤੇ ਅੱਠਵੇਂ ਦੇ। ਇਹ ਉੱਥੋਂ ਦੀ ਰਚਨਾ ਲਿਆ ਕੇ ਇਸ ਨੇ ਇਹ ਲੁਕੋ ਕੇ ਸੰਗਤਾਂ ਦੇ ਅੰਦਰ ਚੋਰੀ ਕਰਕੇ ਵੀ ਇਹ ਦਸਾਂ ਪਾਤਸ਼ਾਹਾਂ ਦੀ ਬਾਣੀ ਬਣਾਉਣ ਵਾਸਤੇ ਯਤਨ ਕੀਤਾ। ਮੈਨੂੰ ਤਾਂ ਲੋੜ ਨਹੀਂ ਇਸ ਦੀ, ਮੈਨੂੰ ਤਾਂ ਜੋ ਕੁਛ ਗੁਰੂ ਸਾਹਿਬ ਰਚਿਆ ਪੂਰੇ ਕਾ ਕੇ ਸਭ ਕੁਛ ਪੂਰਾ, ਘੱਟ ਵੱਧ ਕੁਛ ਨਹੀਂ, ਮੈਂ ਤਾਂ ਇਹੋ ਹੀ ਨਿਸ਼ਚਾ ਰੱਖਦਾ। ਇਹ ਸੁਣ ਕਰਕੇ ਉਹ ਕਹਿਣ ਲੱਗਾ ਚੰਗਾ ਤੁਹਾਡੀ ਮਰਜ਼ੀ ਹੈ, ਜੇ ਲੈਣੀ ਤਾਂ ਪ੍ਰਚਾਰ ਵਾਸਤੇ ਲੈ ਜਾਓ। ਫਿਰ ਮੈਂ ਦੇਖ ਕੇ ਉਸੇ ਨੂੰ ਵਾਪਸ ਕਰਤੀ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਬੜੇ ਯਤਨ ਕੀਤੇ ਗਏ। ਕਸ਼ਮੀਰੀ ਪੱਤਰੇ ਲਿਆ ਕੇ ਦਸਵੇਂ ਪਾਤਸ਼ਾਹ ਦੇ ਜਿਹੜੇ ਬਾਣੀ ਹੈ ਦਸਮ ਬੀੜ ਦੀ, ਉਹ ਨਿਰਗੁਣ ਦੀ ਵਾਚਕ ਲਿਖ ਕੇ ਅਤੇ ਇਸੇ ਪ੍ਰਕਾਰ ਇਹ ਮਹੱਲੇ ਬਸੰਤ ਦੀਆਂ 15 ਪੌੜੀਆਂ ਬਣਾ ਕੇ ਇਸ ਪ੍ਰਕਾਰ ਦੇ ਮਹੱਲੇ ਚਾੜ੍ਹ ਕੇ ਉਹਨਾਂ ਨੇ ਯਤਨ ਕੀਤਾ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਵੱਲੋਂ ਪ੍ਰਵਿਰਤ ਹੋ ਜਾਵੇ ਅਤੇ ਇਹ ਮਹਾਰਾਜ ਦੀ ਬੀੜ ਸਾਨੂੰ ਪੁਰਾਤਨ ਮਿਲੀ ਹੈ। ਜਿਹੜੇ ਮਾਝੇ ਵਾਲੇ ਸੀ ਉਹਨਾਂ ਨੇ ਕਿ ਜਿੱਦ ਕਰਕੇ ਇਹ Guru_Gobind_Singh ਸਾਹਿਬ ਨੇ ਕਿ ਬੀੜ ਰਚੀ ਸੀ, ਇਹਨੂੰ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਸੰਗਤਾਂ 'ਚ ਪ੍ਰਵਿਰਤ ਨਹੀਂ ਹੋਈ। ਇਹ ਜੇ ਕੁਝ ਯਤਨ ਕਰਨ ਦੇ ਯਤਨ ਕੀਤੇ ਆ। ਜਿਸ ਪ੍ਰਕਾਰ ਭਾਈ ਰਣਧੀਰ ਸਿੰਘ ਨੇ ਇਹ ਲਿਖ ਦਿੱਤਾ ਸੀ ਖਰੜੇ 'ਤੇ ਕਿ ਰਾਗਮਾਲਾ ਜਿਹੜੀ ਹੈ ਇਹ ਕਿ ਕਿਉਂਕਿ ਜਿਹੜਾ ਬੁਰਜ ਆਲਾ ਸਿੰਘ ਦਾ ਉਹਦੇ 'ਚ ਰਾਗਮਾਲਾ ਤੋਂ ਬਗੈਰ ਬੀੜ ਪਈ ਹੈ, ਉਹੀ ਕਰਤਾਰਪੁਰ ਸਾਹਿਬ ਦੀ ਬੀੜ ਦਾ ਉਤਾਰਾ ਸੀ, ਹੋਰ ਕੋਈ ਬੀੜ ਦਾ ਉਤਾਰਾ ਨਹੀਂ ਸੀ। ਅਤੇ ਉਹੋ ਹੀ ਫੂਲਾ ਆਪਣੇ ਬਾਬਾ ਆਲਾ ਸਿੰਘ ਦੇ ਬੁਰਜ 'ਚੋਂ ਸੇਵਾ ਕਰਦਾ ਰਿਹਾ। ਉਹ ਗੱਲ ਅਸਲ 'ਚ ਇਉਂ ਸੀ, ਦਿੱਲੀ ਵਾਲਾ ਜਿਹੜਾ ਸੋਭਾ ਸਿੰਘ ਗਿਆਨੀ ਸੀ, ਉਸ ਅਨੁਸਾਰ ਸਿੰਘ ਜੀ ਦਿੱਲੀ ਵਿੱਚ ਇੱਕ ਈਸਾਈ ਨੇ ਮੁਕੱਦਮਾ ਉਹਦਾ ਜਿਤਾਇਆ ਸੀ, ਕੋਈ ਘਰੋਗੀ ਮਾਮਲਾ ਸੀ ਭਰਾਵਾਂ ਦਾ, ਸੋਭਾ ਸਿੰਘ ਗਿਆਨੀ ਦਾ, ਉਹ ਜਿੱਤਿਆ ਨਹੀਂ ਜਾਂਦਾ। ਇਹਨੇ ਕਿਹਾ ਸਿੱਖਾਂ 'ਚ ਕੋਈ ਨਾ ਕੋਈ ਫਰਕ ਪਾ ਦੇ। ਇਹ ਫਰਕ ਪਾਉਣ ਵਾਸਤੇ ਸੋਭਾ ਸਿੰਘ ਗਿਆਨੀ ਭਾਈ ਸੰਤੋਖ ਸਿੰਘ ਦੇ ਵੇਲੇ ਹੋਇਆ। ਉਸ ਦਿਲਵਾਲੀ ਉਹਦਾ ਨਾਮ ਸੀ। ਗੁਰੂ ਗ੍ਰੰਥ ਸਾਹਿਬ ਜੀ ਰਾਗਮਾਲਾ ਤੋਂ ਬਗੈਰ ਲਿਖ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਲਿਆ ਕੇ ਕਿਹਾ ਮੇਰਾ ਪ੍ਰਵਾਨ ਕਰੋ, ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਸਿੰਘਾਂ ਨੂੰ ਉਸੇ ਵੇਲੇ ਅਰਦਾਸ ਕੀਤੀ ਕਿ ਮਹਾਰਾਜ ਆਪ ਦੀ ਜੇ ਬਾਣੀ ਨਹੀਂ ਤਾਂ 8 ਦਿਨਾਂ ਦੇ ਅੰਦਰ ਅਸੀਂ ਜਾਂ ਤਾਂ ਸਾਰੇ ਛੱਡ ਦਿਆਂਗੇ ਪੜ੍ਹਨੀ, ਤੇ ਜੇ ਆਪ ਦੀ ਬਾਣੀ ਹੈ ਤਾਂ ਗਿਆਨੀ ਨੂੰ ਕੋਈ ਡੰਡ ਹੋਣਾ ਚਾਹੀਦਾ। ਇਹ ਸੰਗਤਾਂ ਦੀ ਅਰਦਾਸ ਮਹਾਰਾਜ ਅਕਾਲ ਤਖਤ ਦੇ ਅੱਗੇ ਕੀਤੀ, ਪ੍ਰਵਾਨ ਹੋਈ। ਉਹ ਪ੍ਰਵਾਨ ਹੋਈ ਅਰਦਾਸ 'ਚ ਗਿਆਨੀ ਸੋਭਾ ਸਿੰਘ ਦੇ ਮੂੰਹ ਵਿੱਚ ਕੀੜੇ ਪੈ ਗਏ। ਜਿਸ ਵਕਤ ਜ਼ਬਾਨ ਗਲ ਗਈ, ਫਿਰ ਅਸੀਂ ਲਿਖਤੀ ਮਾਫੀ ਮੰਗੀ। ਉਹ ਹਰਿਮੰਦਰ ਸਾਹਿਬ ਦੇ ਵਿੱਚ ਲਿਖਤੀ ਮਾਫੀ ਪਹਿਲਾਂ ਸੀਗੀ। ਜਦੋਂ ਇਹਨਾਂ ਨੂੰ ਕਮੇਟੀ ਵਾਲਿਆਂ ਨੇ ਰਾਗਮਾਲਾ ਛੱਡੀ ਹੈ ਨਨਕਾਣੇ ਸਾਹਿਬ ਤੋਂ, ਤੇ ਇਸੇ ਤਰ੍ਹਾਂ ਪੰਜੇ ਸਾਹਿਬ ਦੀ ਤੇ ਲਾਹੌਰ ਦੀ, ਡੇਰੇ ਸਾਹਿਬ ਦੀ ਤੇ ਅੰਮ੍ਰਿਤਸਰ ਗੜਗੱਜ ਵਾਲਿਆਂ ਨੇ ਉਦੋਂ ਲਿਖਤ ਗੁਪਤ ਕਰਤੀ ਸਾਹਿਬ ਸੰਗਤ ਜੀ। ਕਿਉਂ ਸੋਭਾ ਸਿੰਘ ਨੂੰ ਡੰਡ ਜਿਹੜਾ ਦਿੱਤਾ ਸੀ ਮਹਾਰਾਜ ਵੱਲੋਂ, ਉਹਦੀ ਜ਼ਬਾਨ ਗਲ ਗਈ ਸੀ, ਉਹ ਲਿਖਤ ਸੀ। ਇਸ ਤਰ੍ਹਾਂ ਦੀਆਂ ਲਿਖਤਾਂ ਜਿਹੜੀਆਂ ਛਪਾ ਕੇ ਚੋਰੀ ਕਰਨੀ, ਇਹ ਚੰਗਾ ਕੰਮ ਨਹੀਂ ਸੀ। ਪੰਥ ਦੀ ਚੀਜ਼ ਸੀ। ਇਸ ਪੰਥ ਦੀ ਜਿਹੜੀ ਚੀਜ਼ ਸੀ ਉਸ ਨੂੰ ਅਣਹੋਈ ਬਣਾਉਣ ਵਾਸਤੇ ਕੁਝ ਯਤਨ ਕਰਦੇ ਰਹੇ ਲੋਕ। ਸੋ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਪਵਿੱਤਰ ਬਾਣੀ ਹੈ ਉਹ ਜਿੰਨੀ ਹੈ ਇੰਨੀ ਹੈ। ਇਹਦੋਂ ਬਾਅਦ ਜਿਹੜੀ ਸ਼ੰਕਾ ਕਰਨੀ ਹੈ ਇਹ ਆਪਣੀ ਮਨਮਤ ਕਰਨੀ ਹੈ। ਆਪਾਂ ਇਹੋ ਅਰਦਾਸ ਕਰੀਏ, ਮਹਾਰਾਜ ਸਾਡਾ ਤਾਂ ਨਿਸ਼ਚਾ ਜਿਵੇਂ ਆਪ ਨੂੰ ਪੂਰੇ ਸਤਿਗੁਰੂ ਕੀਤਾ ਉਹ ਰਹੇ, ਸਾਡਾ ਮਨ ਡੋਲੇ ਨਾ, ਹੋਰ ਕਿਸੇ ਦੀ ਬਣਾਈ ਤੇ ਰੀਝੇ ਨਾ, ਤੇ ਆਪ ਦੀ ਬਾਣੀ ਨੂੰ ਕਦੇ ਛੱਡੇ ਨਾ। ਸੱਚੇ ਪਾਤਸ਼ਾਹ ਇਹ ਨਿਸ਼ਚਾ ਰੱਖਣਾ। ਸਾਧ ਸੰਗਤ ਜੀ, ਇਹ ਬਸੰਤ ਦੀ ਵਾਰ ਤਿੰਨਾਂ ਪੌੜੀਆਂ ਵਾਲੀ ਗੁਰੂ ਸਾਹਿਬ ਜੀ ਨੇ ਰਚੀ ਹੈ, ਇੱਥੇ ਹੀ ਭੋਗ ਪਾਇਆ ਹੈ।
ਅਗਮ ਅਗੋਚਰ ਸਾਹਿਬ ਦੂਸਰ ਲਵੈ ਨਾ ਲਾਵੈ।
ਸਾਹਿਬੋ ਕੌਣ ਅਨ ਲਾਵੈ,
ਸੱਚ ਪੂਰੈ ਗੁਰ
ਪੂਰਾ ਗੁਰ ਉਪਦੇਸਿਆ ਨਾਨਕ ਸੁਣਾਵ।
ਨਾਨਕ ਸੁਣਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।